ਹੁਣ ਬਾਈ ਸ਼ਾਇਦ ਪੱਕਾ ਪੈਂਚਰ ਲਾ ਜਾਵੇ, ਪਹਿਲਾਂ ਤਾਂ ਲੱਗੇ ਐ ਕਿਉਂਕਿ ਪਹਿਲਾਂ ਆਹ ਸਾਈਡ ਲਾਇਆ ਤਾਂ ਉਹ ਸਾਹਮਣੇ ਲੀਕ ਹੋ ਗਿਆ। ਲਓ ਜੀ ਬਾਈ, ਦਲਵੀਰ ਬਾਈ ਨਾਲ ਕੋਲ ਆਏ ਆ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਜੀ। ਲਓ,
ਹਾਂਜੀ ਬਾਈ, ਹਾਂਜੀ ਬਾਈ।
ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਦਲਵੀਰ, ਕਿਆ ਚੱਕਰ ਹੋਇਆ ਬਾਈ?
ਚੱਕਰ ਤੁਹਾਨੂੰ ਪਤਾ ਹੀ ਆ,
ਹੂੰ, ਚੱਕਰ ਚੌਰਾਸੀ ਦਾ
ਪੈਪ
ਚੱਕਰ ਇਹ ਜਿਹਾ ਪਿਆ ਪਿਆ ਖੜਾ ਹੀ ਛੱਡਦਾ।
ਪੈਪ ਲਾਈਨ ਵਾਲੇ ਆਏ ਵੇ।
ਹੂੰ,
ਕਬ ਲੈਣਾ
ਹੁਣ ਆਪ ਪੈਂਚਰ ਲਾ ਕੇ ਜਾਓਗੇ?
ਆਪੇ ਲਾਉਂਗੇ, ਇੱਕ ਅੱਧਾ ਹੁੰਦਾ, ਅਸੀਂ ਆਪ ਲਾ ਲਏ, ਅਸੀਂ ਦੋ ਲਾ ਲਏ।
ਕਿੰਨੇ ਲਾ ਲਏ?
ਨਹੀਂ, ਇਹਨਾਂ ਦੀ ਜ਼ਿੰਮੇਵਾਰੀ ਹੈ।
ਹਾਂ,
ਉਹ ਪਤਾ ਨੂੰ ਕੋਈ ਚੀਜ਼ ਦੀ ਗਾਰੰਟੀ ਵੀ ਹੁੰਦੀ ਆ।
ਹੂੰ, ਆਹੋ,
ਇਹ ਪਿੱਠ ਨੀ ਮੋੜੀ, ਇਹ ਘਰ ਨਹੀਂ ਗਏ, ਸਾਲੇ ਪਿੱਛੇ ਲੀਕ ਕਰਨ ਲੱਗ ਗਏ।
ਇਹ ਤਾਂ ਗੱਲ ਪੱਕੀ ਹੈ, ਹੁਣੇ ਚਲਾਇਆ ਤੇ।
ਨਾਲੇ ਪੂਰੀ ਨਿਮਾਣ ਹੈ।
ਹਾਂ
ਇੱਕ ਮੋਗਾ ਪੂਰੀ ਦੇ ਖੇਤ ਮੈਂ ਹੈਗਾ ਕੋਈ?
ਨਾ
ਹਾਂ, ਉੱਥੇ ਨਾ ਲੀਕ, ਉੱਥੇ ਰੱਦ ਵੀ ਪੈਪ ਖਾਲੀ ਕਾਹਦੇ
ਉੱਥੇ ਤਾਂ ਹੋਇਆ ਤਾਂ ਵੀ ਨੀ ਪਤਾ ਲੱਗਣਾ
ਧਿਆਨ ਨਹੀਂ ਲੱਗਦੇ।
ਨਾ, ਜੀਰੀ 'ਚ ਪਤਾ ਲੱਗ ਜਾਂਦਾ ਨਿਕਲਿਆ ਹੁੰਦਾ ਪਾਣੀ।
ਜੀਰੀ ਚ।
ਖਾਲੀ ਰਹਿੰਦਾ।
ਹੂੰ।
ਉਹ ਦਰਅਸਲ
ਉੱਥੇ ਲਾਗ ਪੈ ਜਾਂਦਾ ਨਾ,
ਢਾਲ ਆ ਪ੍ਰਧਾਨ ਜੀ ਹੇਠਾਂ ਨੂੰ।
ਉਹ ਦਰਅਸਲ ਚ ਨਾ ਹੁਣ ਜਿੱਕਣਾ ਨੇ ਕੱਦੂ ਕਰਤਾ, ਉੱਥੇ ਤੇ ਫੁੱਟਣੇ ਵੀ ਨਹੀਂ ਪੈਪ।
ਹਾਂ, ਹੂੰ,
ਉਹ ਤਾਂ ਉਹਨੇ ਆਪਣਾ ਸਾਇਆ ਬਣਾ ਲਿਆ ਹੈ ਨਾ ਉਹਦਾ ਕੋਈ।
ਜਕੜ ਲਿਆ।
ਨਹੀਂ ਹੁਣ ਇਹ ਬੰਦੇ ਟੂਬ ਕੇ ਬੰਨ ਕੇ ਜਾਉਂਗੇ ਕਿ ਬਜਰੀ ਪਾਉਂਗੇ?
ਮੇਰੇ ਤਾਂ ਟਿਊਬ ਨਾਲ ਚੱਲ ਪੈਣਾ ਕੰਮ। ਇਹਨਾਂ ਦੇ ਬਿੰਦਰ ਬਾਈ ਇਹਨਾਂ ਨੇ ਪਾਈ ਹੋਈ ਜਿਹੜੀ, ਇਹਨਾਂ ਦੇ ਥੋੜੀ ਜ਼ਿਆਦਾ ਏ, ਇਹਨਾਂ ਨੂੰ ਲੱਗਦਾ ਡੀ ਪੁਆਇੰਟ ਜਿਹਾ ਹੋਊਗਾ।
ਹੂੰ। ਵੈਸੇ ਦੋਹੇ ਪਾਈਪ ਲਾਈਨਾਂ।
ਇੱਥੇ
ਹਾਂ,
ਅਮਲੀ ਚਿੱਟਾ ਪੈਪ ਹਾਰਡ ਹੁੰਦਾ।
ਪ੍ਰਧਾਨ ਤੁਸੀਂ ਕਿਹੜਾ ਦਬਾ ਕੇ ਖੁਸ਼ ਆ?
ਮੈਂ ਕਾਲਾ ਦਬਾਉਣਾ, ਮੈਂ ਦਬਾਉਣਾ ਕਹਾਂ ਦੋ ਕਿੱਲਿਆਂ ਦਾ।
ਅਮਰ ਵੀਰ ਨੇ ਪਹਿਲਾਂ ਕਾਲੇ ਤੋਂ ਆਏ ਹੋਏ,
ਹੂੰ ਹੂੰ,
ਹੂੰ,
ਇਹਨਾਂ ਦੇ ਸਾਰੇ ਕਾਲੇ ਆ, ਉਹ ਉੱਥੇ ਤੱਕ ਵੱਡੇ ਵੀ ਕਾਲੇ ਦੇਖਦਾ।
ਕਾਲਾ ਠੀਕ ਆ।
ਹਾਂ।
ਉਹ ਚੀਜ਼ ਹੋਰ ਤੀ ਪੂਰੀ ਪਹਿਲਾਂ ਵਾਲੀ, ਜਿਹੜੀ ਆਹ ਦੱਬਦੇ ਟਰੈਕਟਰ ਵਾਲੇ, ਇਹ ਚੀਜ਼ ਸਭ ਤੋਂ ਵਧੀਆ, ਇਹ ਚੀਜ਼ ਸਭ ਤੋਂ
ਹੂੰ। ਇਹ ਨਹੀਂ ਫੁੱਟਦੀ
ਨਹੀਂ, ਇੱਕ ਜਿਹੜੀ ਤਾਂ
ਵਧੀਆ
ਇਹ ਫਿਰ ਪਹੀ ਜਾ
ਡਾਇਰੈਕਟ ਦਵਾਈ ਵੀ ਹੈ।
ਹੈ।
ਡਾਇਰੈਕਟ
ਮੈਂ ਕਾਲੇ ਵੀ ਦਬਾਏ ਹੋਏ ਆ, ਮੈਂ ਹਰੇਕ ਚੀਜ਼ ਸਵਾਦ ਲੱਤਾ ਹੋਇਆ।
ਨਾ, ਡਾਇਰੈਕਟ ਵਧੀਆ
ਕਾਲੇ ਤੇ ਮਨ ਫਿੱਟ ਗਿਆ, ਹੁਣ ਚਿੱਟਾ ਦੱਸ ਦੱਬੇ ਨੇ।
ਡਾਇਰੈਕਟ।
ਹੂੰ,
ਹਾਂ ਹਾਂ
ਨਹੀਂ, ਮਨ ਮੁੰਨ ਤਾਂ ਨਹੀਂ ਫਿਟਿਆ ਪ੍ਰਧਾਨ।
ਫਿਰ ਤਾਂ ਹੀ ਚਿੱਟੇ ਦਬਾਏ।
ਨਹੀਂ, ਇਹ ਨਾ ਅੱਗੇ ਜਦ ਅਸੀਂ ਟੋਬੇ ਨੂੰ ਲੱਗੇ ਤੇ ਪਾਉਣੀ, ਸੁਣ ਲਓ ਪ੍ਰਧਾਨ, ਇੱਥੇ ਉਹ ਚਲਾਇਆ ਦਾ ਟਰੈਕਟਰ ਜਿਹਾ, ਇਹ ਚੱਲਿਆ ਨਹੀਂ ਉਰੇ।
ਹੂੰ ਹੂੰ ਹੂੰ, ਆਹੋ, ਪੱਥਰ ਤੇ। ਹਾਂ ਹਾਂ,
ਹਾਂ ਹਾਂ, ਅਸੀਂ ਫਿਰ ਖੇਤਾਂ ਚ ਨੂੰ ਪਾ ਕੇ ਲੈ ਗਏ ਗਾਹਾਂ ਟੋਬੇ ਵਾਲੇ ਨੂੰ।
ਹਾਂ, ਪੱਟਿਆ ਨਹੀਂ ਬਾਈ ਉਹਨੇ।
ਹੂੰ, ਹੁਣ ਮੇਰੇ ਯਾਦ ਆ ਗਿਆ ਵੀ ਚੱਕਰ ਗਿਆ ਤਾਂ।
ਹੂੰ। ਚੱਕਰ ਆ ਪਿਆ, ਹੋਰ ਕੋਈ ਚੱਕਰ ਨਹੀਂ ਦਾ।
ਬੀਚ ਰੋੜੇ ਆ
ਹੋਰ
ਪੱਥਰ ਪਾਏ, ਰੋੜੇ ਪਾਏ ਹੋਏ ਆ, ਟੋਬੇ ਪਰ ਤੇ ਚੱਕ ਜਾ ਰੋੜੇ ਨੂੰ ਫਿਰ।
ਤਕੜਾ ਮਕਾਨ ਪੈ ਜੂਵੇ ਜੇ ਪਈ ਵਿਹਲੀ ਕਰ ਲੂਵੇਂ,
ਪ੍ਰਧਾਨ। ਮੈਂ ਕਹਿੰਦਾ ਫੋਰ ਮੈਨੇ ਵੜ ਜੂਗਾ ਪਹਿਲਾਂ ਉੱਪਰ ਇਹ ਸੈੱਟ ਕਰੀ ਹੁਣ।
ਫਿਰ ਤਕੜਾ ਮਕਾਨ ਪੈ ਜੂਵੇ।
ਮੈਨੂੰ ਹਵਾ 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 ਵੀ ਘੱਟੇ ਲੱਗਦੀ ਹੈ।
ਦੋ ਲੱਖ ਇੱਟ ਪਈ ਹੋਣੀ ਪੰਚਾਇਤ ਦੀ,
ਹਾਂ
ਹਾਂ, ਉਹ ਕਿੱਥੇ ਗਈ
ਵੀਹ ਸਿਟੀ ਵੀ ਆ।
ਹਾਂ, ਇਹ ਵੀ ਗੱਲ।
ਯਾਰ?
ਆ ਤਾਂ ਉਹਨੇ ਹੁਣ ਤੇ ਗਿਆ, ਤੁਸੀਂ ਦੇਖਿਆ ਨਹੀਂ ਜਾਂ ਪਾਈਓ ਪਾਈ ਆ ਨਾ, ਇਹ ਕੱਖਾਂ 'ਚ ਪੰਡਾ ਨਹੀਂ ਆਉਂਦੀ ਰੇੜੇ ਪਰ ਪੂਰੀ ਪੁੱਛ ਲੈ।
ਜਦ ਤੱਕ ਕਾਫੀ ਰੋੜੇ ਪਾਏ ਤੇ ਰੋੜੇ ਪਾਏ ਤੇ ਇੱਟ ਨਹੀਂ ਦੀ ਪਾਈ, ਰੋੜੇ ਪਾਏ।
ਹਾਂ, ਰੋੜੇ, ਹਾਂ, ਕੁਆੜੇ ਪਿਆ ਤਾਂ ਸਾਈਡ ਦੀ ਪੱਟੀ ਵੀ ਸੀ, ਫਿਰ ਵੀ ਫਿਰ ਵੀ ਪੱਕੀ ਬਣ ਗਈ ਸੀ, ਪੱਟ ਕੇ ਉੱਥੇ
ਹੂੰ।
ਮੈਂ ਕਹਿੰਦਾ ਪ੍ਰਧਾਨ ਪਿੰਡ ਕਿਲੋਮੀਟਰ ਤਾਂ ਹੋਣਾ ਆਪਣਾ ਇਹ ਕਿ ਜ਼ਿਆਦਾ ਹੋਊਗਾ?
ਲਾਤੀ ਸੀ। ਹੋਊਗਾ।
ਫੇਰ ਕਿਲੋਮੀਟਰ ਦੇ ਵਿੱਚ ਆਲੇ ਦੁਆਲੇ ਪੱਟੀ ਹੋਈ ਇੱਟ, ਫਿਰ ਵਿੱਚ ਗਲੀਆਂ ਦੀ ਪੱਟੀ ਹੋਈ, ਉਹ ਚੱਠੇ ਲਾਏ ਹੋਏ ਤੇ।
ਹੂੰ,
ਹੂੰ ਹੂੰ, ਤਾਂ ਹੀ ਪੱਕੀ ਇਹ।
ਤਾਂ ਹੀ ਪ੍ਰਧਾਨ ਵਾਹੀ ਪੱਕੀ ਆਪਣੀ ਇਹ। ਹੂੰ ਹੂੰ ਜ਼ਿਆਦਾ ਮੀਂਹ ਪਏ ਤੇ ਵੀ ਇੱਕ ਟੋਟਾ ਜਿਹਾ ਖੜਿਆ, ਉਦਾਂ ਤਾਂ ਨਹੀਂ ਖੜਿਆ ਹੈਗਾ।
ਉੱਥੇ ਹੈ ਨਹੀਂ ਜਿੱਥੇ ਤੇ ਖੜੇ ਆ,
ਨਹੀਂ ਨਹੀਂ,
ਹੂੰ, ਪਏ ਆ
ਉਹਤੇ ਗਾਹਾਂ ਰੋੜੇ ਪਏ ਆ।
ਹੂੰ,
ਉਹ।
ਹਾਂ ਆ ਸਾਰਾ ਉਹ ਸਿਰੇ ਤੱਕ ਰੋੜੇ ਪਏ ਹੋਏ ਆ।
ਇੱਥੇ ਚਿਪਸ, ਰੋੜੇ ਸਭ ਕੁਝ ਮਿਲੂਗਾ ਤੁਹਾਨੂੰ। ਜਿਹੜਾ ਜਿਹੜਾ ਮਾੜਾ ਮੋਟਾ ਕੋਈ ਮਕਾਨ ਢੇੜ ਦਿੰਦਾ ਤਾ, ਉਹਦੇ ਟੋਆ ਪੈ ਜਾਂਦਾ ਤਾ ਬਰਸਾਤ ਚ,
ਸਾਰਾ ਕੁਝ ਮਿਲੂਗਾ ਨਾਟ ਹੱਲੇ ਤੋਂ।
ਹੂੰ, ਮੈਂ ਕਹਿੰਦਾ ਜੇ ਆਪਾਂ ਫੂਲ ਤੇ ਲਿਆਏ ਆ ਆਹ ਜਦ ਦੇ
ਉਹਦੇ ਵਿੱਚ ਲੈ ਕੇ ਛੱਡ ਦਿੰਦਾ ਤਾ। ਜਾਂ ਤੇ ਜਾਂ ਤੇ ਥੋੜੀ ਜਿਹੀ ਕੁਆਲਿਟੀ ਬਣੀ ਆ, ਪਹਿਲਾਂ ਤਾਂ ਮਾੜਾ ਹੀ ਹਾਲ ਤਾ ਇਹਦਾ।
ਖੈਰਾਬਾਦ ਤੇ ਮਿੱਟੀ ਆਈ ਪ੍ਰਧਾਨ ਜੀ, ਜਦ ਤੇ ਉੱਚੀ ਹੋਈ ਪਈ ਇਹ ਪੂਰੀ।
ਜਾਂ ਤੇ ਨਦੀ ਟੁੱਟੀ ਦੀ ਉੱਥੇ ਚਾਰ ਪੰਜ ਸਾਲ ਹੋ ਗਏ,
ਇਹਨਾਂ ਨੇ ਬਾਈ ਬਹੁਤ ਹਿੰਮਤ ਮਾਰੀ ਯਾਰ,
ਹੈਂ,
ਜਦ ਤਾਂ ਨੀਵੀਂ ਦੀ ਹੈ।
ਬਹੁਤ ਹਿੰਮਤ ਮਾਰੀ ਯਾਰ।
ਬਹੁਤ ਨੀਵੀਂ ਦੀ ਆ ਤਾਂ, ਹੁਣ ਤਾਂ ਬਹੁਤ ਉੱਚੀ ਹੋ ਗਈ
ਹੂੰ,
ਹਾਂ ਹਾਂ ਹਾਂ, ਰਸਤਾ ਚਾਹੀਦਾ ਵਧੀਆ ਹੀ।
ਹਨਾ।
ਉਹ ਪਤਾ ਨਹੀਂ ਕਿੰਨੀ ਤਰੀਕ ਨੂੰ ਟੁੱਟੀ ਦੀ ਨਦੀ ਹੈ ਨਾ।
ਨਹੀਂ
ਨੌ ਨੂੰ
ਉਹ ਆਪਣੇ ਨੂੰ ਨੀ ਟੁੱਟੀ ਦਾ ਹੁੰਦਾ।
ਉਹ ਨੌ ਨੂੰ ਟੁੱਟੀ ਦੀ, ਜਿਹੜੀ ਫੂਲ ਨੂੰ ਟੁੱਟੀ ਦੀ ਉਹ ਨਹੀਂ ਪਤਾ।
ਉਹ ਬੋਲ ਨੂੰ
ਮੈਂ ਕਹਿੰਦਾ ਪੰਦਰਾਂ ਪੰਦਰਾਂ ਟੁੱਟੀ ਸੀ ਸੰਗਰਾਂਦ ਦੇ ਗੇੜੇ 'ਚ।
ਨਹੀਂ ਹੈ ਦਲਵੀਰ, ਇਹ ਹੁਣ ਐਨ ਟੌਪ ਵਾਲੇ ਪੈਪ ਲਿਆਂਦੇ ਤੇ
ਹੂੰ ਬਾਈ ਲਿਆਂਦੇ ਤਾਂ ਟੌਪ ਵਾਲੇ ਤੇ ਮਾੜੀ ਚੀਜ਼ ਕੌਣ ਪਾਉਂਦਾ ਹੁੰਦਾ ਉਹਨੇ
ਸਾਰੇ ਟੌਪ ਤੇ ਵੱਜਦਾ।
ਹੂੰ।
ਆਪਣੇ ਵੱਲ ਤੇ।
ਮਾੜੀ ਕਹਿੰਦਾ ਵੀ ਦੁਕਾਨ ਵਾਲਾ
ਹਾਂ,
ਨਹੀਂ ਫੁੱਟੇ ਕੇ ਕੰਚ ਟਾਈਪ ਕਿੱਦਾਂ ਫੁੱਟ ਜਾਂਦਾ
ਐ ਥੱਲੇ ਤੇ ਐ ਤਿੜਦੇ ਲੰਬੇ।
ਵੀ ਹਾਰਡ ਯਾਰ ਪੈਪ ਹੈ,
ਕਿਆ ਸਮਝ ਯਾਰ।
ਹਾਰਡ ਹੋ ਸਕਦੇ ਪ੍ਰਧਾਨ ਜਿਹੜੇ।
ਹੁਣ ਨਹੀਂ ਪਤਾ ਲੱਗਦਾ ਬਾਈ।
ਯਾਰ ਹੱਥ ਮੇਰੀ ਗੱਲ ਸੁਣ, ਜੇ ਫੁੱਟਣਾ ਹੁੰਦਾ ਮੈਂ ਤਿੰਨ ਜਗ੍ਹਾ ਪੱਟੇ ਤੇ ਇਹਨਾਂ ਨੇ ਪਹਿਲਾਂ ਬਾਈਆਂ ਨੇ।
ਹੂੰ।
ਜੇ ਫੁੱਟਣਾ ਹੁੰਦਾ ਪ੍ਰਧਾਨ ਹੋਰ ਜਗ੍ਹਾ ਤੇ ਫੁੱਟ ਸਕਦੇ ਤੇ ਹਨਾ, ਇੰਨਾ ਕੋਈ ਫੁੱਟ ਸਕਦਾ ਤਾਂ ਉਹ ਤਿੰਨੇ ਜਗ੍ਹਾ ਤੇ ਫੁੱਟਿਆ, ਮਤਲਬ ਦੋ ਦੋ ਫੁੱਟ ਦਾ ਟੋਟਾ ਸਿੱਟਿਆ ਹੋਣਾ
ਹੂੰ ਹੂੰ
ਲੰਬੀ ਢੇੜ ਹੈ,
ਥੱਲੇ ਹੈ, ਉੱਪਰ ਤੇ ਨਹੀਂ ਹੈ, ਥੱਲੇ ਤੇ ਆ ਐ।
ਲੰਬੀ ਲੰਬੀ ਢੇੜ ਹੈ
ਜੇ ਫੁੱਟੇ ਸਾਲਾ ਮੈਂ ਐ ਫੁੱਟੇ ਕੋਈ ਹੋਰ ਅਲੱਗ ਅਲੱਗ ਫੁੱਟੇ।
ਪ੍ਰਧਾਨ ਜੀ। ਜਾਂ ਫਿਰ ਜਿੱਕਣਾ ਨਹੀਂ ਨਹੀਂ ਜਿੱਕਣਾ ਪੈਪ ਪਿਆ ਏ ਯਾਰ, ਉੱਪਰ ਵਜਨ ਆਉਂਦਾ
ਮਾੜੇ ਕੱਪੜੇ ਵਾਂਗੂ ਤਾਗਾ ਨਿਕਲਦਾ ਵਿੱਚੋਂ, ਜਿਵੇਂ ਤਾਗਾ ਨਿਕਲ ਜਾਂਦਾ।
ਹਾਂ,
ਹੇਠ ਤੇ ਤੇੜ ਪੜ ਜਾਂਦੀ ਏ।
ਹੂੰ
ਜਿੱਕਣਾ ਕਿਤੇ ਦਲਵੀਰ ਉੱਪਰ ਤੇ ਪੈਪ ਦੱਬਦਾ ਨਾ, ਹੇਠ ਤੇ ਤੇੜ ਪੜ ਜਾਂਦੀ ਹੈ।
ਕਦੇ ਵੀ ਨਹੀਂ ਬਣਾਉਣਾ ਚਾਹੀਦਾ ਫਿਰ।
ਜਾਂ ਟਰੈਕਟਰ ਟਰੂਟਰ ਲੰਘੇ ਆ, ਉੱਪਰ ਤੇ ਵਜਨ ਆਉਂਦਾ ਨਾ, ਉਹ ਹੇਠ ਤੇ ਪੜ ਗਿਆ ਫਿਰ।
ਪੈ ਕਿੰਨੇ ਕੁ ਡੂੰਘਾ
ਕਿਆ ਹੁਣ ਢਾਈ ਤਿੰਨ ਫੁੱਟ
ਉਹ ਆਏ ਪਏ ਬਾਈ ਬੰਦੇ ਉੱਧਰ ਲੱਗੇ ਵੇ ਟੋਆ ਮਾਰਨ, ਦੇਖਦੇ ਆ ਲਾਈਟ ਹੈ ਨਹੀਂ।
ਕਹਿੰਦੇ ਬਾਈ ਬੂਟੇ ਸੁੱਕਦੇ ਆ, ਮੇਰੇ ਤਾਂ ਚੱਲੀ ਜਾਂਦੀ ਆ।
ਪਿੰਦਰ ਬਾਈ ਨਾਲ
ਹਾਂ, ਮੇਰੇ ਤਾਂ ਦੋ ਚਾਰ ਕੁ ਬਾਲਟੀਆਂ ਨਿਕਲਦੀਆਂ, ਚੱਲੀ ਜਾਂਦੀ ਵੇ।
ਤੇ ਨਾਲ ਕਹਿੰਦੇ ਨੇ ਵੇਚ ਤੇ ਗਾਹਾਂ ਤੋਂ ਵੀ
ਕਿਆ ਇਹਨਾਂ ਨਹੀਂ ਵੇਚੀ
ਦਲਵੀਰ ਤੇਰੇ ਪਤਾ ਕਿਆ ਚੱਕਰ, ਤੇਰੇ ਢਾਲ ਜ਼ਿਆਦਾ ਹੈ
ਢਾਲ ਜਾਂ ਕਹਿ ਲਾ, ਜੋ ਮਰਜ਼ੀ ਕਹਿ ਲਾ, ਮੇਰੇ ਵੀ ਟਿਊਬ ਨਾਲ ਸਰ ਜਾਣਾ।
ਹਰ ਜਾਣਾ।
ਹਾਂ, ਮੇਰੇ ਤਿੰਨ ਜਗ੍ਹਾ ਏ, ਦੋ
ਕਿੰਨੇ ਜਗ੍ਹਾ ਤੇਰੇ? ਵਾਹ ਜੀ ਵਾਹ।
ਇੱਕ ਤਾਂ ਉਹ ਜੱਗੇ ਦੇ ਘਰ ਕੋਲ ਆ,
ਤਿੰਨ।
ਹੂੰ।
ਹਾਂ
ਇੱਕ ਉਹ ਸਰਨੇ ਦੇ ਉੱਤੇ ਆ, ਦੋ
ਜੱਗੇ ਨਾਲ ਦੇ ਘਰ ਕੋਲ ਬਹੁਤ ਆ।
ਪੂਰੀ ਤੈ ਟੀਫਨ ਚੱਕਿਆ,
ਹਾਂ, ਉਹ ਹੈ ਪੂਰੀ ਟਿਊਬ ਵਾਲੇ ਸਾਰੇ।
ਤੀਆ ਇੰਦਰਜੀਤ ਦੇ ਉੱਤੇ ਆ। ਹਾਂ
ਜੇ ਕਿਤੇ ਦੂਏ ਹੁੰਦੇ ਫਿਰ ਤਾਂ ਸਿਰੇ ਨਹੀਂ ਜਾਣਾ ਪਾਣੀ।
ਤਸੱਲੀ ਕਰਾ ਲੈਣੀ ਅੱਜ।
ਦੇਖੋ ਉੱਪਰ ਵੀ ਉਹ ਬਾਲਟੀਆਂ ਭਰੀ ਬੈਠਾ
ਨਹੀਂ, ਉੱਪਰ ਵਾਲੇ ਦੀ ਮੈਂ
ਨਹੀਂ
ਹੈ।
ਲੱਗ ਲਿਆ ਉਹਦਾ ਜ਼ੋਰ ਵਿੱਚ
ਲੱਗ ਲੱਗ ਤੇ ਮੀਂਹ ਪੈ ਲਿਆ, ਠੰਡੀ ਹਵਾ ਆ ਗਈ।
ਹਾਂ
ਕਰਾਲੀ ਕਰਨੀ ਪੈ ਲਿਆ, ਚੰਡੀਗੜ੍ਹ ਕਰਾਲੀ।
ਇੱਥੇ ਨਾ ਬਾਈ
ਪੂਰੀ ਪਾਤੀ ਖਰਾਕ ਖਰੂਕ ਤੇ ਲੈ ਕੇ ਚੱਲੇ ਆ। ਇਹ ਇਹ ਦਵਾਈ ਪਾਉਣੀ ਹੈ ਕਿਹੜੇ ਮਾਂ?
ਇਹ ਤਾਂ ਬੋਤਲ ਆਂ ਦਵਾਈ ਵਾਲੀਆਂ। ਉਹ ਜਿਹੜਾ ਇਧਰਲਾ ਲੇਟ ਲਾਇਆ ਤਾਂ ਪਨੀਰੀ ਜੀ ਵਾਲਾ,
ਆ ਉਹਦੇ ਪਿਛਲੇ ਧਾਨ ਸਰ ਵੀ ਲੱਗੇ ਸੀ, ਅੱਜ ਵਿਹਲੇ ਹੋਏ ਆ।
ਨਾ ਨਾ ਪਾ ਦੇ।
ਹਾਂ
ਨਹੀਂ ਇੱਕ ਹੈ ਪ੍ਰਧਾਨ ਪੂਰੀ ਅੱਗੇ ਗੇਤੇ ਲਾ ਕੇ ਵਿਹਲਾ ਹੁੰਦਾ ਤਾਂ ਐਤਕੀ ਇਹਨੇ ਸਭ ਤੇ ਬਾਰਵਾਂ, ਹੁਣ ਇਹਨੂੰ ਰਿਜ਼ਲਟ ਪਤਾ ਲੱਗ ਜੂਗਾ।
ਪਿਛਲੇ ਧਾਨ ਤਿਆਰੀ ਵੀ ਕਰਨ ਲੱਗ ਗਿਆ
ਇਹ ਪਨੀਰੀ ਕਰਕੇ ਹੋ ਗਿਆ ਨਾ।
ਹੈ
ਬਾਈ। ਕਿਸੇ ਦਾ
ਨਹੀਂ ਰਿਜ਼ਲਟ ਵਧੀਆ,
ਹੈ
ਦੋ ਤਿੰਨ ਸਾਲ ਹੋ ਗਏ, ਕਿਸੇ ਦਾ
ਰਿਜ਼ਲਟ ਵਧੀਆ।
ਰਿਜ਼ਲਟ ਤਾਂ ਤਾਂ ਵਧੀਆ ਵੀ ਜੋ ਲਾਈਟ ਆਊ, ਲਾਈਟ ਤਾਂ ਆਉਂਦੀ ਨਹੀਂ ਹੁਣ।
ਦੋ ਤਿੰਨ ਸਾਲ ਹੋ ਗਏ ਕਦੇ ਵੀ ਐ ਸੁਣਿਆ ਨਹੀਂ ਹੈ।
ਐ ਨਾ ਕਹਿ ਬੰਦੇ ਨੂੰ
ਲਾਈਟ ਦੇ ਲੈ ਸਾਰੇ ਦੋ ਤਿੰਨ ਚਾਰ ਘੰਟੇ ਮਸੀਂ ਆਉਂਦੀ।
ਚਾਰ ਘੰਟੇ ਆਉਂਦੀ ਆ ਬਾਈ।
ਇਹਨੇ ਸਾਲੀ ਨਜ਼ਰ ਲਾ
ਪੂਰੀ ਜੇ ਇੱਕ ਮੀਂਹ ਪੈ ਗਿਆ ਤੇਰੀ ਲਾਈਟ ਵੀ ਪੂਰੀ ਹੋਣੀ ਪਾਣੀ।
ਲੈ ਮੀਂਹ ਤਾਂ ਪੈਂਦਾ ਨਹੀਂ ਹੁਣ ਤਾਂ, ਮੀਂਹ ਮੀਂਹ ਪਰ ਸਿੱਟਤਾ, ਮੀਂਹ ਪਰ ਤਾਂ ਮੀਂਹ ਪਰ ਤਾਂ ਕਾਹਦਾ ਭਰੋਸਾ।
ਹੁਣ ਮੀਂਹ ਨੂੰ ਕਿੱਕਣਾ ਕਹਦੇ ਵੀ ਤੂੰ ਪੈ ਜਾ ਲੈਟਰਿੰਗ, ਹੁਣ ਮੀਂਹ ਨੂੰ ਕਹੀਏ ਪੈ ਜਾ ਲੈਟਰਿੰਗ ਆਉਂਦੀ
ਹਾਂ
ਪ੍ਰਧਾਨ ਤੂੰ ਲਾ ਕੇ ਬਾਈ ਤੇਰੇ ਪਾਣੀ ਪੂਰਾ ਕੀਤਾ ਯਾਰ,
ਪੂਰਾ।
ਮੀਂਹ ਕਾਹਦਾ ਭਰੋਸਾ।
ਤੁਹਾਡੇ ਐਨ ਫੁੱਲ ਹੈ ਪਾਣੀ ਪੂਰਾ ਨਾ।
ਹਾਂ ਠੀਕ ਆ।
ਦਲਵੀਰ ਤੇਰੇ ਬਾਈ ਪੂਰੀ ਦੇ ਲੇਟ ਲੱਗਣੇ ਕਰਕੇ ਨਾ ਰੇਤੇ ਵਾਲੇ ਖੇਤ ਆ ਦੋ
ਹਾਂ ਠੀਕ ਆ,
ਹੂੰ ਰੇਤਾ ਕਿਤੇ ਆਇਆ ਤਾਂ ਬਣਾ ਡਾਕਰ ਹੈ ਇੰਨਾ ਰੇਤਾ ਅਮਨੇ ਹਰਾਣੇ ਚ ਮੰਨਿਆ ਤਾਂ ਉਹ ਕਿੱਲੇ ਚ ਬਣੇ ਨੇ।
ਹੈ। ਆਮਨਾ ਕਹਿੰਦਾ ਮੇਰੇ ਪਾਣੀ ਨਹੀਂ ਖੜਦਾ, ਕਹਿੰਦਾ ਮੈਂ ਰੋਜ਼ ਲਾ ਕੇ ਆਉਂਦਾ ਯਾਰ।
ਖੜਦਾ ਕੀ ਤੇ ਕਿਸੇ ਦੇ ਵੀ।
ਹਾਂ ਪਾਣੀ ਮੈਂ ਵੀ ਰੋਜ਼ ਲਾਉਂਦਾ।
ਹੈ
ਉਹ ਮੇਰੇ ਵਾਲੀ ਜਿਹਦੀ ਜਿਹੜੀ ਧਰਤੀ ਢੱਕ ਗਈ ਉਹ ਚ ਖੜਦਾ ਬਸ।
ਨਹੀਂ ਉਹ ਦਲਵੀਰ ਆ, ਉਹ ਰੇਤੇ ਵਾਲੇ ਅਮਨੇ ਦੇ ਖੇਤ ਆ।
ਲਾਈਟ ਨਹੀਂ ਨਾ ਪੂਰੀ ਆਉਂਦੀ, ਜੇ ਅੱਠ ਘੰਟੇ ਪੂਰੀ ਆਏਗੀ ਫੇਰ ਸਮਝ ਲਾ ਹੋ ਜਾਣੇ ਨੇ।
ਹਾਂ, ਪੰਜ ਘੰਟੇ ਆਉਂਦੀ ਆ
ਪੰਜ ਚਾਰ ਘੰਟੇ ਮਸੀਂ ਆਉਂਦੀ ਆ, ਉਹ ਤਿੰਨ ਕਿੱਲੇ ਦੇ ਢਾਈ ਚ ਪਾਣੀ ਪੈਂਦਾ, ਉਹ ਜਾਂ ਕੱਲ ਦੂਏ ਦਿਨ ਦੇਖਦੇ ਪਾਣੀ ਹੈ ਨਹੀਂ, ਕੁਛ ਨਹੀਂ ਬਣਿਆ।
ਨਹੀਂ ਡਾ ਡਾਇਆ ਪਾ ਕੇ ਗਾਦੀ ਨਹੀਂ ਬਣੀ ਹੇਠ
ਪਾਣੀ ਤਾਂ ਖੜਦਾ ਨਹੀਂ ਉਹਨੇ, ਪਾਣੀ ਖੜੂ ਤਾਂ ਗੱਲ ਬਣਾ।
ਹੂੰ ਗਾ ਤਾਂ ਹੀ ਬਣੂ ਜੇ ਪਾਣੀ ਖੜੂਗਾ।
ਤਿੰਨ ਦਿਨ ਪਾਣੀ ਖੜੂਗਾ ਤਾਂ ਇਹ ਪੱਤਣ
ਬਾਈ ਮੀਂਹ ਤੇਰੇ ਦਾ ਮੀਂਹ ਪਏ ਤੇ ਹੋਣਾ ਲੋਟ ਕੰਮ।
ਲਾਈਟ ਬਾਈ, ਲਾਈਟ ਨਹੀਂ ਆਉਂਦੀ।
ਬਣਨਾ ਉਹਦਾ।
ਕੱਲ ਬਾਰਾਂ ਵਜੇ ਆਉਣ ਦੀ, ਤਿੰਨ ਵਜੇ ਆਈ ਹੈ।
ਆ ਦੇਖ
ਇਹ ਅੱਠ ਵਜੇ ਨੂੰ ਦਸ ਮਿੰਟ ਰਹਿੰਦੇ ਪਹਿਲਾਂ ਹੀ ਕੱਟ ਲਈ।
ਮੈਂ ਕਹਿੰਦਾ ਪਿੰਡ ਵਾਲੀ ਵੀ ਭੱਜ ਗਿਆ ਰੇ,
ਹਾਂ ਚੱਲ ਪਿਆ ਜਨਰੇਟਰ।
ਨਾ ਉਹ ਹੈਗੀ ਆ ਉਹ ਦੇਖ
ਜਨਰੇਟਰ ਚੱਲ ਪਿਆ,
ਉਹ ਐਤਕੀ ਤਾਂ ਇੰਨਾ ਕੁ ਬੁਰਾ ਹਾਲ ਆ ਲਾਈਟ ਦਾ,
ਇਨਵੇਟਰ ਹੈ।
ਇਨਵੇਟਰ ਕੋਲ
ਇੰਨਾ ਕੁ ਬੁਰਾ ਹਾਲ ਆ ਲਾਈਟ ਦਾ।
ਭੱਜ ਗਈ ਭਾਈ।
ਐ ਨਹੀਂ ਤਾਂ ਹੀ ਚੱਲਿਆ
ਹੂੰ
ਤਾਂ ਹੀ ਚੱਲਿਆ ਆਉਣੇ ਵਾਲਾ।
ਉਹ ਕਿਤੇ ਮੀਟਰ ਕੱਟ ਲਈ ਉਹਨਾਂ ਦਾ।
ਹਾਂ
ਪਹਿਲਾਂ ਪਹਿਲਾਂ ਵਧੀਆ ਰਹੀ, ਪਹਿਲਾਂ ਪਹਿਲਾਂ ਤਾਂ ਵਧੀਆ, ਇਹਨਾਂ ਨੇ ਚੌਵੀ ਘੰਟੇ ਚ ਪੱਕੀ ਹੋ ਛੱਡੀ ਕਰ।
ਹਾਂ
ਉਹ ਬਾਈ ਪਤਾ ਹੀ ਆ ਇਹਦੇ ਨਾਲ ਲੱਗਦਾ ਹੁੰਦਾ ਕਿ ਚੀਜ਼ ਦਾ।
ਹੂੰ
ਉਹ ਸਿਆਲ ਥੋੜੀ ਜਿਹੀ ਪੱਖੇ ਲੱਗ ਪੈਣ।
ਨਹੀਂ ਊਂ ਦਲ ਦਲਵੀਰ, ਊਂ ਪਾਈਪ ਲਾਈਨ ਦੀ ਸੁੱਖ ਵੀ ਹੈਗਾ ਜੇ ਪਾਣੀ ਸਿਰੇ ਪਹੁੰਚ ਜਾਵੇ ਟਿਕਾਣੇ।
ਬਾਈ ਸੁੱਖ ਤਾਂ ਅੱਧ ਪਿੰਡਾਂ ਜੀ ਮਾਣੇ ਆ।
ਲੰਬਾਈ ਬਹੁਤ ਆ
ਲੰਬਾਈ ਜ਼ਿਆਦਾ। ਕਿੰਨੇ ਕਿੱਲਿਆਂ ਦਾ?
ਬਾਰਾਂ ਕਿੱਲੇ ਮੇਰੇ ਆ, ਸਤਾਰਾਂ ਇਹਨਾਂ ਦੇ ਆ।
ਬੱਲਾ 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 ਬੱਲਾ।
ਦੂਏ ਪਿੰਡੇ ਵਜਾਉਣ ਵਾਲਾ ਕੰਮ ਹੋ ਗਿਆ।
ਦੂਏ ਪਿੰਡ
ਇਹ ਤਾਂ ਸ਼ੁਕਰ ਕਰਕੇ ਇੱਥੇ ਨੇ ਟੱਪਰੀ ਲਾ ਦੇਣਾ ਦਾ
ਦੂਏ ਤਾਂ ਫਿਰ ਟੁੱਟੀ ਵਾਲਾ ਵੀ ਮਾਤ ਮਾਰ ਕੇ, ਟੁੱਟੀ ਵਾਲਾ ਕਹਿੰਦਾ ਕੱਲੇ ਕੱਲੇ ਪਿੰਡ ਨੂੰ ਦੇਣੀ ਅਸੀਂ।
ਜੇਸੀਬੀ ਆਈ ਹੋਈ ਸੀ ਪੂਰੀ, ਜਿੱਥੇ ਮਰਜ਼ੀ ਹੁੰਦੇ ਜੇਸੀਬੀ ਤਾਂ ਆਈ ਹੋਈ ਸੀ।
ਹਾਂ ਨਹੀਂ ਪ੍ਰਧਾਨ, ਅੱਗੇ ਆਪਣੇ ਟੂਟੀ ਤਿੰਨ ਚਾਰ ਪਿੰਡਾਂ ਨੂੰ ਜਾਂਦੀ ਸੀ ਸਰਕਾਰੀ ਟੈਂਕੀ, ਹੁਣ ਕੱਲੇ ਕੱਲੇ ਪਿੰਡ ਨੂੰ ਕਰਤੀ ਵੀ ਪੂਰਾ ਨਹੀਂ ਪਾਣੀ ਹੁੰਦਾ।
ਹੂੰ ਕੱਲੇ ਕੱਲੇ ਪਿੰਡ। ਇਹਨੇ ਟੁੱਟੀ ਇਹਨੇ ਟੁੱਟੀ ਦਾ ਰਿਕਾਰਡ ਤੋੜਿਆ।
ਇਹ ਵੀ ਨੀ ਹੁੰਦਾ।
ਟੂਟੀ ਰਿਕਾਰਡ ਤੋੜਿਆ ਇਹਨਾਂ ਨੇ। ਹੈ
ਜੋ ਵੀ ਇੱਕ ਵਾਰ ਤਾਂ ਕਹਿੰਦੇ ਵੀ ਸੁਣਨੇ ਚ ਆਇਆ ਵੀ ਕਰਦੀ ਹੁੰਦੀ ਹੈ,
ਹਾਂ
ਹਾਂ ਸ਼ੁਕਰ ਆ ਬਾਬਾ ਪੱਕੀ ਹੋ ਜਵੇ
ਤੰਗ ਕਰਦੀ ਹੁੰਦੀ ਹੈ, ਤੇ ਨਹੀਂ ਪਤਾ ਲੱਗਣਾ।
ਪੌਣੇ ਪੈਪਾਂ ਦੇ ਪਹਿਲਾਂ।
ਆ ਉਹ ਵੀ ਗੱਲ।
ਜੇ ਕਿਸੇ ਦਾ ਟਰੱਕ ਚੱਲ ਕੇ ਬੜੇ ਹੈਵੇ ਫੁੱਟ ਜਾਣੇ ਸਾਰੇ।
ਹੂੰ ਪਹਿਲਾਂ ਤੁਹਾਡੇ ਪੈਂਚਰ ਪੁੰਚਰ ਦੀ ਲੱਗ ਜਾਵੇ।
ਇਹ ਤਾਂ ਕਦਮ
ਪੱਕੀ ਸੜਕ ਵੀ ਦਮ ਦਿੰਦੀ ਆ ਜਾਂ ਹੈਵਾ ਲੰਘਦਾ ਬੜਾ ਅੱਠ ਸੈਂਕੜੇ ਵਾਲਾ ਨੌ ਵਾਲਾ।
ਹੂੰ ਪੱਕੀ ਗੱਲ ਹੈ ਜੀ,
ਲੰਘਦਾ ਜੀ ਮੈਂ ਨਾ
ਹਾਂ
ਵਜਨ ਬਹੁਤ ਆ,
ਪੂਰੀ ਅਸੀਂ ਇੰਨਾ ਮਾਲ ਪਾਇਆ ਹੁੰਦਾ ਉਹਦੇ ਪਰ ਰੈਂਪ ਜੇ ਪਰ ਜਾਂ ਅਸੀਂ ਟਿੱਪਰ ਮਿੱਟੀ ਪਵਾਈ ਅੰਦਰ, ਜਾਂ ਉਹਨੇ ਉਹਦੇ ਪਰ ਕੱਟਿਆ ਰੈਂਪ ਜੇ ਪਰ, ਉਧਰਲਾ ਹਿੱਸਾ ਉਧਰ ਨੂੰ ਚਲੇ ਗਿਆ, ਇੱਧਰਲਾ ਇੱਧਰ ਨੂੰ ਚਲੇ ਗਿਆ।
ਹੂੰ ਹੂੰ
ਫਰਕ ਹੈ।
ਇਹ ਕਹਿੰਦੇ ਵੀ ਸਿੱਧਾ ਜਿੱਥੇ ਨੂੰ ਮਰਜ਼ੀ ਲੰਘ ਜਾਵੇ, ਜਾਂ ਇਹ ਕਟਾਈ ਕਰਦਾ ਨਾ ਜਾਂ ਦਮ ਤੋੜ ਦਿੰਦਾ ਜੀ।
ਹਾਂ
ਟਾਇਰ ਪਾੜਦਾ।
ਹਾਂ
ਪਰ ਜ਼ੋਰ ਬਹੁਤ ਆ ਬਾਈ।
ਜ਼ੋਰ ਨੂੰ ਗਿਆ ਇਹਨੂੰ ਰੱਬ ਨੂੰ ਚੜਾ ਦੇ ਸਿੱਧਾ ਗਿਆ
ਇਹਦਾ ਪ੍ਰਧਾਨ ਹੈ ਵੀ ਜਿੰਨਾ ਟਾਇਰਾਂ 'ਤੇ ਵਜਨ ਆ ਗਿਆ ਉਹ ਫਿਰ ਸਲਿੱਪ ਨਹੀਂ ਕੱਢਦਾ, ਫਸ ਗਿਆ ਫਿਰ ਖਤਮ ਹੈ।
ਹੂੰ ਹਾਂ ਹੁਣ ਮਿੰਦਰ ਦਾ ਮੁੰਡਾ ਹੈਪੀ ਲੈ ਕੇ ਆਇਆ ਕਰ ਸਾਡੇ, ਦੇਖ ਲੈ ਕਿੰਨੀ ਚੜਾਈ ਆ, ਸਾਡੇ ਸਾਢੇ ਚਾਰ ਫੁੱਟ ਚੜਾਈ ਆ ਮਕਾਨ ਨਾਲ
ਹੂੰ ਹੂੰ
ਚੜ ਜਾਂਦਾ।
ਤੇ। ਬਾ ਕਹਿੰਦਾ ਅੰਕਲ ਤੂੰ ਸਾਈਡ ਤੇ ਹੋ ਜਾ, ਮੈਂ ਕਿਹਾ ਸਾਹਮਣੇ ਕੰਧ ਨਾਲ ਢਾ ਦੀ। ਕਹਿੰਦਾ ਟਿੱਪਰ ਤਾਂ ਮੇਰਾ ਉਰੀ ਖੜਾ ਬਣਾ ਕੇ ਜਾਊਂਗਾ। ਕਹਿੰਦਾ ਦੱਲੀ ਢਾਲੀ
ਹਾਂ ਹਾਂ
ਸਿਰੇ ਗਿਆ ਮਨੇ ਦੇਖ।
ਜਾਨ ਹੈ ਟਾਇਰਾਂ, ਚਾਰੇ ਟਾਇਰ ਪਿਛਲੇ ਅੱਠ ਟਾਇਰ ਜ਼ੋਰ ਮਾਰਦੇ ਆ।
ਮੈਂ ਤਾਂ ਉੱਥੇ ਦਰਿਆ 'ਚ ਦੇਖਿਆ ਇਹ ਬਸ ਐ ਸੜਕ ਹੋਣੀ ਚਾਹੀਦੀ ਜਿੱਥੇ ਨੂੰ ਮਰਜ਼ੀ ਚੜਾ ਲਾ।
ਹਾਂ ਐ ਟਰੈਕਟਰ ਖੜੇ ਆਉਂਦੇ ਆ, ਪੈਂਤੀ ਗਿਆਰਾਂ ਵਾਂਗੂ ਖੜਾ ਹੁੰਦਾ ਟਿੱਪਰ।
ਹੂੰ
ਹਾਂ ਇਹ ਖਾਲੀ ਵੱਜ ਜਾਂਦਾ ਜੇ, ਖਾਲੀ ਨੂੰ ਬਹੁਤ ਦਿਨ ਦੇਖ ਕੇ ਚਲਾਉਣਾ ਪੈਂਦਾ, ਭਰੇ ਹੋ ਜਾਂਦਾ ਬਸ ਬੱਤੀ ਆਈ ਗਿਆ।
ਪੂਰੀ ਤਰ੍ਹਾਂ ਪਾਸਪੋਰਟ ਹੈ ਨਹੀਂ।
ਤੁਸੀਂ ਮੈਨੂੰ ਜੇਲ੍ਹ ਕਰਾਉਣੀ ਆ।
ਲੈ ਹੁਣ
ਲੈ ਯਾਰ
ਮੈਂ ਤਾਂ ਹੀ ਨਹੀਂ ਇੰਨੇ ਕਰਿਆ, ਮੈਨੂੰ ਪਤਾ ਮੈਨੂੰ ਪਾਕਿਸਤਾਨ ਵਾਲਿਆਂ ਨੇ ਉੱਧਰ ਰੱਖ ਲੈਣਾ,
ਫਿਰ
ਲੈ
ਇਹਨਾਂ ਦਾ ਲਵ ਜੂਗਾ ਪੂਰੀ ਗੱਲ।
ਪਿਆਰ
ਉਹਨਾਂ ਨੇ ਰੱਖ ਲੈਣਾ ਮੈਨੂੰ, ਮੈਂ ਤਾਂ ਹੀ ਨਹੀਂ ਜਾਂਦਾ।
ਤੇਰੀ ਡੌਂਕੀ ਪੂਰੀ ਤੇਰੀ ਡੌਂਕੀ ਲਵਾ ਦਿੰਦੇ ਉੱਧਰ ਨੂੰ।
ਆਹ ਗੱਲ ਤਾਂ ਪੱਕੀ ਹੈ, ਸਾਡਾ ਦਰਿਆ 'ਚ ਤੇ ਧੱਕਾ ਦੇ ਮੈਨੂੰ ਉਹਦੇ ਸਾਈਡ ਜਾ ਕੇ ਨਿਕਲ।
ਪੂਰੀ ਦੋ ਰਸਤੇ ਹੈ, ਇੱਕ ਰਸਤੇ ਦਾ ਪਿਆਰ ਕੇ ਲੰਘਣ ਦਿੰਦੇ ਆ, ਦੂਏ ਨੂੰ ਬੰਦੂਕ ਤਾਣ ਲੈਂਦੇ ਆ ਉਹ।
ਹਾਂ
ਹੂੰ
ਦੇਖ ਲਾ ਹੁਣ ਤਾਂ ਕਿੱਧਰ ਨੂੰ
ਕਹਿੰਦੇ ਮਾਰਦੇ ਬੱਖੀ ਚ ਗੋਲੀ ਆ,
ਆ ਸੋਲਾਂ ਸੰਮਤੀ ਵਾਲੇ ਨਹੀਂ ਜਾਣਾ
ਬੱਖੀ ਚ
ਤੇ ਦੇਖੋ।
ਆਪਾਂ ਨੇ ਹੁਣ।
ਗੋਲੀ ਮਾਰਦੇ ਆ।
ਹਾਂ ਸੋਲਾਂ ਸੰਤੀ ਨਾਲ ਜਾਣਾ। ਅੱਜ ਕਿੰਨੀ ਹੋ ਗਈ? ਸਤਾਰਾਂ,
ਨਾ ਉਹਨਾਂ ਨੇ ਕਰ ਲੈਣਾ ਆਪਾਂ ਨੇ ਵੀ ਆਉਂਦੇ ਹੋਏ ਤੇ ਮਾਰ ਕੇ ਜਾਂਦੇ ਹੋਏ ਤੇ ਮਾਰੇ।
ਨਹੀਂ ਉੱਦਾਂ ਜਾਣਾ ਹੋਰ ਗੁਰੂ ਘਰ ਬਥੇਰੇ ਐ, ਦੂਰ ਵੀ ਨਹੀਂ ਕਿ ਦੇਖ ਲਈ ਜੇ ਟਾਈਮ ਹੈਗਾ ਬਾਈ ਆਪਾਂ, ਠੀਕ ਨਹੀਂ ਤੂੰ।
ਤੇਰਾਂ ਚਾਰ ਸਤਾਰਾਂ। ਦੇਖੋ ਜੀ ਅੱਜ ਦੇਖ ਅੱਜ ਤਰੀਕ ਹੋ ਗਈ ਸਤਾਰਾਂ, ਸਤਾਰਾਂ ਹੀ ਰਹਿ ਗਏ ਦਿਨ।
ਹਾਂ
ਜਦ ਤੱਕ ਕਰਦਾ ਸ਼ਾਇਦ ਵਿਹਲੇ ਜੇ ਵੀ ਕੋਈ
ਨਹੀਂ ਚਾਰ ਤਰੀਕ ਤੱਕ ਤਾਂ ਤਾਂ ਹੀ ਲੇਟ ਰੱਖੀ, ਵਿਹਲੇ ਹੋਏ ਜਾਣਾ।
ਨਹੀਂ ਪੂਰੀ ਨਾਲ ਲੈ ਚੱਲਾਂਗੇ ਯਾਰ।
ਨਹੀਂ ਚੱਲੂਗੇ
ਮਲਕੀ ਸੀ ਪੰਗੂਰੇ ਬੈਠ ਜੂ ਪਾਲੀ ਸਾਈਡ
ਨਹੀਂ ਨਹੀਂ ਮੈਨੂੰ ਉੱਥੇ ਡੋਲ 'ਤੇ ਬਿਠਾ ਲਿਓ,
ਨਹੀਂ
ਡੌਲੇ ਆ
ਉਹਦਾ
ਅੰਦਰ ਵੜ ਜੇ।
ਉਹ ਪਤਾ ਕਿਆ ਗੱਲ ਹੈ, ਉਰੇ ਤੇ ਜਿਕਣਾ ਮਨਸੂਏ ਐ ਇੰਨੇ ਕੁ ਦੂਰ ਦੂਰ ਵੀ ਨਹੀਂ ਦਿਖਦਾ, ਨੇੜੇ ਹੀ ਪਹੁੰਚ ਜਾਣਾ ਤੁਸੀਂ ਵੀ ਸਮਝ ਲੈ।
ਦੇਖ ਲਈ।
ਪੂਰੀ ਚੱਲੂਗੇ।
ਮੈਂ ਤਾਰ 'ਤੇ ਬਹਿ ਜਾਊਂਗਾ ਉੱਥੇ।
ਹਾਂ ਪੂਰੀ ਚੱਲੂਗੇ।
ਹਾਂ ਮੈਂ ਉਹਦੇ ਤੋਂ ਉਹਦੇ ਕੋਲ ਬਹਿ ਜਦ ਤੱਕ ਸਾਡੀ ਲਾਈਟ ਨਹੀਂ ਪੂਰੀ ਆਉਂਦੀ, ਜਦ ਤੱਕ ਮਨ ਨਹੀਂ ਮੰਨਦਾ।
ਕਈ ਜਾਣੇ ਜਾਣੇ ਵਾਲੇ
ਉਹ ਚਾਰ ਤਰੀਕ ਤੱਕ ਤਾਂ ਸਤਾਰਾਂ ਦਿਨ ਪਏ ਦੇਖ ਲੈ।
ਬਾਈ ਦਾ ਵੀ ਨਹੀਂ ਲੈਣਾ।
ਜਾਂ ਸਾਡੇ ਤੋਂ ਬਾਂਸ ਪਹਿਲਾਂ ਵਜਾ ਤੇਰੇ ਖਿੱਚ ਗਲੀ ਕਰ ਦਵਾਂ ਰੱਬ ਨੂੰ।
ਚੱਲ ਜਾ ਛੇਤੀ ਕਰ।
ਜਾਂ ਟਾਵਰ ਦੇ ਬਿਜਲੀ ਵਾਲਾ ਕਿੱਥੇ ਆ?
ਚੱਲ ਛੇਤੀ ਕਰ।
ਤੇਰੇ ਦੋ ਦਿਨ ਪਹਿਲਾਂ ਜਨਰੇਟਰ ਚਲਾ ਕੇ ਨਾ ਬੰਬੂ ਬੁਲਾ ਦੂਗੇ,
ਹਾਂ ਜਾਂ ਤੇਰੇ ਗੱਲ ਇਹ ਰਿਹਾ,
ਜਾ ਜਨਰੇਟਰ ਇਲਾਜ
ਠੀਕ ਹੈ?
ਠੀਕ ਆ,
ਇਲਾਜ ਜਨਰੇਟਰ ਚ
ਤੇਰੇ ਬੰਬੂ ਬੁਲਾ ਦੂਗੇ, ਦੋ ਦਿਨ ਪਹਿਲਾਂ ਦੀ ਗੱਲ ਕਰੀ।
ਜਿਹਦੇ ਜਾਣਾ ਜਾਂ ਪੂਰੀ ਤੇਰੇ ਗੱਲ ਆ ਰਿਹਾ।
ਹੁਣ ਤੇ ਚਾਰ ਤਰੀਕ ਤੱਕ ਜਨਰੇਟਰ ਚਲਾ ਦੇ।
ਇੱਥੇ ਹੀ ਮੱਥਾ ਟੇਕ ਹੋਣਾ ਸਾਡਾ ਤਾਂ।
ਚੱਲ ਉਹ ਹੋ ਜਾਣਾ, ਜਦ ਤੱਕ ਕਿਰਪਾ ਹੋ ਜਾਣੀ ਹੈ।
ਤੂੰ ਨਿਕਲ ਜਾਣਾ।
ਪਤਾ ਕਿਆ ਗੱਲ ਹੈ, ਇਹ ਸਾਨੂੰ ਇੱਕ ਮੀਂਹ ਨਹੀਂ ਦੱਸ ਦੇਣਾ ਵੀ ਮੈਂ ਪੈਣਾ, ਹਲੇ ਰੁਕਿਆ ਪਿਆ ਉਹ।
ਹਾਂ
ਹਾਂ,
ਕੋਈ ਦੇਖਦਾ ਘਾਟ ਬਾਤ ਆਸੇ ਪਾਸੇ ਰਹਿੰਦੀ ਹਲੇ।
ਗੱਫੇ ਦਊਗਾ ਬਾਅਦ ਚ।
ਹਾਂ, ਹਲੇ ਮਾਸੜ ਨੇ ਇੱਥੇ ਬਾਜਰਾ ਬੂਜਰਾ ਬੀਜਣਾ, ਹਲੇ ਰੋਕਿਆ ਪਿਆ।
ਨਹੀਂ
ਉਹਨੇ ਰੋਕਿਆ ਹੋਇਆ
ਹਾਂ ਹਾਂ,
ਬਚਾਓ ਲਾਉਣੀ ਜੀ ਦੀ।
ਧਾਨ ਲਾਉਣੇ ਆ।
ਨਾ ਨਾ ਉੱਥੇ
ਹਾਂ ਉੱਥੇ
ਉਹਨੇ ਬਾਜਰਾ ਬੀਜਿਆ ਨਹੀਂ, ਤਾਂ ਹੀ ਨਹੀਂ ਰੁਕਿਆ ਵੇ।
ਹਾਂ ਉਹ ਸੁੱਕਾ ਤੀ ਮੀਂਹ ਦੇਖਦਾ ਤਾਂ ਹੁਣ ਕਹਿੰਦਾ ਥੋੜਾ ਪੈ ਜਾਵੇ।
ਉਹਨੇ ਯਾਰ ਰੌਣੀ ਕਰਤਾ, ਪਹਿਲਾਂ ਰੌਣੀ ਤਾਂ ਫਿਰ ਸੁੱਕਾ ਮੀਂਹ ਕਰਕੇ ਰੁਕ ਗਿਆ।
ਨਹੀਂ ਤਾਂ ਹੀ ਰੁਕਿਆ ਵੇ।
ਹਾਂ ਹਾਂ
ਆਈ ਕਿਰਪਾ ਰੁਕੀ ਹੋਈ ਫਿਰ।
ਹਾਂ ਫਿਰ ਤੂੰ ਦੱਸ ਦੇ ਸਹੀ ਮੂਰਖੋ।
ਪੈ ਜੂ। ਹਾਂ,
ਹਾਂ ਉਹੀ ਮੀਂਹ ਪੈਣ ਦਿੰਦਾ।
ਚੌਲਾ ਲੰਗਰ ਲਾ ਲਈਏ।
ਹਾਂ ਚੌਲਾਂ ਦਾ ਲਵਾਈ ਪਿਛਲੀ ਵਾਰੀ ਨੇ ਦਰਿਆ ਵੀ ਤੋੜਤੇ ਇਹਦੇ ਲੰਗਰ ਨੇ।
ਨਾ ਬਾਬਾ, ਪਿਛਲੀ ਵਾਰ ਲਾਇਆ ਤੇ ਨਾ ਚੌਲ ਲੰਗਰ। ਹਾਂ, ਸੁੱਕਾ ਹੀ ਠੀਕ ਆ ਸਾਨੂੰ ਤਾਂ।
ਨਾ ਨਾ ਠੀਕ ਹੈ, ਚੱਲੀਏ ਫੇ ਟੂਬਾ ਲੈਣਾ ਜਿਹਨੇ ਟੋਆ ਮਾਰਦੇ ਉਹ ਲੱਗੇ ਪਏ ਹੈ
ਲੋਕ ਨੇ ਪੱਟ ਲਿਆ ਹੁਣ ਉਹਨਾਂ ਨੇ। ਹਾਂ,
ਟਿਊਬਾ ਸਾਈਕਲ ਵਾਲੇ ਕਾ ਉਹਦੇ ਜਾਂ ਮੋਟਰਸਾਈਕਲ ਵਾਲੇ?
ਸਾਈਕਲ ਵਾਲੀਆਂ।
ਜੀ। ਰਾਜੂ ਬਾਈ ਮਾਡਲ ਚੇਂਜ ਕਰਿਆ ਆ, ਦੋ ਹਜ਼ਾਰ ਬਾਈ ਮਾਡਲ ਬਣ ਗਿਆ। ਠੀਕ ਹੈ, ਕੰਮ ਕਾਰ ਠੀਕ ਹੈ ਰਾਜੂ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਚੱਲਦਾ ਕੰਮਕਾਰ ਵਧੀਆ।
ਹੂੰ, ਰੇ ਬੂਟੀ ਪਈ ਜਾਂਦੀ ਹੈ, ਬਸ ਠੀਕ ਹੈ,
ਹਾਂਜੀ ਹਾਂਜੀ, ਫੁੱਲ ਪਾਏ ਵੇ ਅਰੇ ਪਾਣੀ ਤਾਂ।
ਬਸ ਠੀਕ।
ਆ ਗਿਆ, ਆ ਗਿਆ।
ਹਾਂ ਜੀ।
ਚੱਲ ਰਾਜੂ ਦੇ ਦੇ ਗੇੜਾ ਮਾਰਿਆ।
ਠੀਕ ਆ।
ਹਾਂ ਦਲਵੀਰ, ਇੱਕ ਟੋਆ ਪੜਤਾ।
ਹੈਲੋ, ਉਧਰ ਲਾਈਟ ਹੈਗੀ।
ਹਾਂ ਲਓ ਜੀ ਬਾਈ, ਦਲਵੀਰ ਲਿਆਇਆ, ਦਲਵੀਰ ਦਲਵੀਰ ਲਿਆਇਆ ਪ੍ਰੋਜੈਕਟ ਕਿਆ ਟੂਬ ਲਿਆਇਆ।
ਬਾਏ ਕਰ ਦੋ ਪਹਿਲਾਂ ਚੱਲਦਾ। ਪ੍ਰੋਜੈਕਟ ਟਿਊਬ ਲੈ ਆਏ ਆ,
ਸਾਈਕਲ ਵਾਲੇ ਕੋ ਗਏ, ਕਹਿੰਦਾ ਬਾਈ ਸਾਈਕਲ ਹੀ ਨਹੀਂ ਕਹਿੰਦਾ ਹੁਣ ਆਉਂਦੇ ਪੈਂਚਰ ਪੂੰਚਰ ਵਾਲੇ ਟੂਬਾਂ ਕਿੱਥੇ ਲਈਏ।
ਸਾਈਕਲ ਹੀ ਨਹੀਂ ਹੈ। ਕਹਿੰਦਾ ਮੋਟਰਸਾਈਕਲ ਵਾਲੀ ਜਿੰਨੀ ਮਰਜ਼ੀ ਲੈ ਜਾ।
ਸਾਈਕਲ ਵਾਲਾ ਕੰਮ ਖਤਮ ਹੋ ਗਿਆ
ਇਹ ਬਾਈ ਟਿਊਬ ਜ਼ਿਆਦਾ ਖਿੱਚ ਕਰਦੀ ਆ ਐ ਚ।
ਬਾਈ। ਹੁਣ ਬਾਈ ਸ਼ਾਇਦ ਪੱਕਾ ਪੈਂਚਰ ਲਾ ਜਾਵੇ। ਪਹਿਲਾਂ ਤਾਂ ਲੱਗੇ ਐ, ਕਿਉਂਕਿ ਪਹਿਲਾਂ ਆਹ ਸਾਈਡ ਲਾਇਆ ਤਾਂ ਉਹ ਸਾਹਮਣੇ ਲੀਕ ਹੋ ਗਿਆ ਦਲਵੀਰ।
ਇੱਥੇ ਬਜਰੀ ਪਈ ਹੋਈ ਸੀ ਪਹਿਲਾਂ ਤੇ ਉਹ ਉੱਥੇ ਲੱਗ ਗਿਆ ਹੁਣ ਕਰਨ।
ਹੂੰ, ਹੁਣ ਗਾਹਾਂ ਲੀਕ ਹੋ ਗਿਆ ਬਜਰੀ ਦੇ।
ਇਹ ਜ਼ਿਆਦਾ ਉਹਨਾਂ ਦੇ ਪੌਣੇ ਤੇ ਹੀ ਰਹਿ ਗਿਆ ਜਾਂ ਉੱਥੇ ਪੈ ਫੁੱਟਿਆ ਪਾਉਣਾ ਮਾੜਾ ਮੋਟਾ।
ਹੂੰ, ਬਾਕੀ ਹੁਣ ਇਹ ਬਾਈ ਸਾਲਾ ਇੱਕ ਹੋਰ ਲਾਉਣ ਲੱਗੇ ਉਹ ਸਾਹਮਣੇ ਵੀ ਇਹ ਸਾਲਾ ਲਾ ਕੇ
ਹਵਾ ਵਾਲਾ ਬਾਈ, ਇਹ ਕਹਿੰਦੇ ਬਾਈ ਛੱਟ ਸਾਨੂੰ ਹਵਾ ਦੀ ਪੈਂਦੀ ਆ ਵੀ ਤੁਹਾਡੀ ਹਵਾ ਜਿਹੜੀ ਉਹ ਘੱਟ ਨਿਕਲਦੀ ਆ। ਦੋ ਲਾਏ ਹੋਏ ਨਾ ਹਵਾ ਵਾਲੇ।
ਇਹ ਹੁਣ ਤਾਂ ਪੈਂਚਰ ਲਵਾ ਲੈਣੇ, ਹੁਣ ਤਾਂ ਲਾਈਟ ਵੀ ਆ ਗਈ,
ਲਾਈਟ ਦੇ ਲਾਉ ਆਉਂਦੀ ਨਹੀਂ ਹੈਗੀ, ਅੱਜ ਲਾਈਟ ਹੈਗੀ।
ਅੱਜ ਲਾਈਟ ਆ ਗਈ। ਚੱਲ ਕੋਈ ਨਹੀਂ, ਨਾ ਚਲਾਇਓ।
ਹਾਂ ਨਾ ਵਧੀਆ, ਹਜੇ ਤਾਂ ਮੈਂ ਚਲਾਈ ਹੋਈ ਆ ਤਾਂ ਬਿੰਦਰ ਨਾਲ ਦੀ ਆ।
ਹੂੰ,
ਜਿੱਦਣ ਜਾਂ ਮੇਰੇ ਆਉਂਗੇ, ਉਹ ਤਾਂ ਹੁਣ ਗਿੱਲੀ ਆ ਲਾਈਨ ਤਾਂ।
ਅੱਛਾ ਬਿੰਦਰ ਨਾਲ ਦੇਖੂੰਗਾ ਅੱਜ।
ਦੇਖੋ, ਤਿੰਨ ਟੋਏ ਪੱਟਣੇ, ਇੱਕ ਪੱਟਿਆ ਹਜੇ ਇਹਨਾਂ ਨੇ, ਉੱਥੇ ਇਹਨਾਂ ਨੂੰ ਮਿਲਿਆ ਨਹੀਂ, ਇੱਕ ਇੱਥੇ ਪੱਟਣਾ ਇਹਨਾਂ ਨੇ, ਇੱਕ ਉਹ ਗਾਹਾਂ ਲਾਉਣਾ ਹਵਾ ਵਾਲਾ।
ਹੂੰ, ਕਿਆ ਕਰੂ ਬੰਦਾ ਬਾਈ।
ਹਵਾ ਲਾਉਣਾ ਲਾਉਣਾ ਹਵਾ ਵਾਲਾ।
ਚੱਲ ਚੱਲੀਏ ਫਿਰ ਇਹਨਾਂ ਨੂੰ ਟੂਬਾਂ ਦੇ।
ਇਹ ਨਾ ਗੱਲ ਪਤਾ ਕਿਆ ਜੱਗੇ, ਇਹ ਖਾਲੀ ਰਹਿੰਦੀ ਲਾਈਨ ਜਿਹੜੀ ਜਿਹੜੀ ਆਪਾਂ ਕਹਿ ਦਿੰਦੇ, ਜਿਹੜੀ ਆਪਾਂ ਨੇ ਉਹ ਕਰਾ ਲੈਂਦੇ ਆਪਾਂ, ਮਤਲਬ ਡਾਇਰੈਕਟ ਕਰਾ ਲੈਂਦੇ, ਉਹ ਲਾਈਨ ਖਾਲੀ ਨਹੀਂ ਰਹਿੰਦੀ।
ਹਾਂ,
ਇਹ ਜੇਸੀਬੀ ਨੇ ਉੱਚੀ ਨੀਵੀਂ ਪੱਟੀ ਹੋਈ ਆ।
ਖਾਲੀ ਪੈਪ ਫਿਰ ਦਮ ਲੈ ਲੈਂਦਾ ਹੈ।
ਫਿਰ ਜੇ ਦੁਬਾਰਾ ਪਾਣੀ ਲਾਉਣਾ ਉੱਥੇ ਹਵਾ ਬਣ ਜਾਂਦੀ ਇਹਦੀ। ਨਹੀਂ ਕਹਿੰਦੇ ਇੱਕ ਵਾਰ ਭਰ ਕੇ ਹਵਾ ਨਹੀਂ ਬਣਦੀ, ਇਹ ਖਾਲੀ ਹੁੰਦੀ ਆ ਲਾਈਨ।
ਹੂੰ
ਆ ਦੇਖ ਤਾਂ ਹੁਣ ਲਾਈਨ ਭਰੀ ਖੜੀ ਆ, ਪਾਣੀ ਤਾਂ ਨਿਕਲਿਆ ਕੋਈ ਵੀ ਨਹੀਂ।
ਹੂੰ, ਹੇਠਾਂ ਹੇਠਾਂ ਨਿਕਲਿਆ, ਖਤਮ ਹੋ ਗਈ।
ਹਾਂ, ਉੱਥੇ ਗਾਂ ਖਤਮ।
ਢਲਾਨ ਕਰਕੇ ਦਲਵੀਰ ਪਾਣੀ ਲੰਘ ਗਿਆ। ਇਹ ਡਾਇਰੈਕਟ ਚਾਹੀਦੀ ਹੈ।
ਜਿਹੜੀ ਜਿਹੜੀ ਟਰੈਕਟਰ ਵਾਲੀ ਆ, ਉਹ ਐਨ ਪ੍ਰੋਪਰ ਪੱਟਦੀ ਆ ਨਾ, ਇਹ ਚਾਹੇ ਮਿੱਟੀ ਜ਼ਿਆਦਾ ਚਾਹੇ ਤੂੰ ਨੇ ਪੱਟਦੀ ਨਹੀਂ ਜਾਣਾ।
ਹੂੰ, ਉਹਦੀ ਉਹ ਬਰਾਬਰ ਛੱਡਿਆ ਪਿਆ ਪਿੱਛੇ ਵਾਲੇ, ਲਿਫਟ ਬਰਾਬਰ ਹੈ।
ਉਹਨੇ ਆਪਣੇ ਬੈਲੈਂਸ ਚ ਪੱਟਣੀ ਆ। ਜੇਸੀਬੀ ਵਾਲੇ ਨੇ ਤਾਂ ਐ ਦੇਖਣਾ ਵੀ ਪੱਧਰਾ ਹੋ ਗਿਆ ਬਸ ਗਾਂ।
ਉਹਨੇ ਐ ਨਹੀਂ ਦੇਖਣਾ ਵੀ ਧਰਤੀ ਤੇ ਲੇਵ ਕਿਹੜੀ, ਜੇ ਤੂੰ ਟਰੈਕਟਰ ਵਾਲੀ ਹੁੰਦੀ ਸ਼ਾਇਦ ਨਾ ਹੁੰਦਾ ਬਾਈ।
ਨਹੀਂ ਜੇ ਤੇਰੇ ਡਾਇਰੈਕਟ ਹੁੰਦੀ ਹਾਂ
ਬਾਕੀ ਪਤਾ ਨਹੀਂ ਕੁਛ, ਸਾਡੇ ਤਾਂ ਦੇਖੀ ਤਾਂ ਹੈ ਨਹੀਂ ਟਰੈਕਟਰ ਵਾਲੀ ਕਿਸੇ ਦੇ ਲੀਕ।
ਚੱਲ ਹੁਣ ਹੁਣ ਇਹ ਹੁੰਦੀ ਨਹੀਂ ਹੈਗੀ ਉਹ। ਇੱਥੇ ਲਾਉਂਗੇ ਬਾਈ ਅੱਜ ਬੱਚੇ ਲਾਗ ਸਾਲਾ ਹੋਣਾ ਇਹ ਸਾਲਾ ਲਾ ਕੇ ਦੇਖਦੇ ਵੀ ਕਿਆ ਪ੍ਰੋਜੈਕਟ ਬਣਦਾ।
ਇਹ ਨਹੀਂ ਕਿਸੇ ਨੇ ਦੇਖੀ ਆ। ਐਂ ਕਰੀ ਇੱਕ ਕਲੰਪ ਮੈਨੂੰ ਵੀ ਲਿਆ ਦੀ।
ਚਾਰ ਲਿਆ
ਬਿੰਦਰ ਬਾਈ ਦੀ ਡਿਊਟੀ ਲੱਗ ਗਈ ਸਮਾਨ ਲਿਆਉਣ ਨੂੰ।
ਹਾਂ, ਦੋ ਇੰਚੀ ਲਿਆਉਣਾ ਤੇ
ਆ, ਦੋ ਢਾਈ ਜਣਾ ਮਿਲ ਗਿਆ ਤਿੰਨ ਤੈਨੂੰ ਦੋ ਲਿਆ ਮਾਂ।
ਦੋ ਲਿਆਈ। ਹਾਂ ਕਿਆ
ਪੈਪ ਪੈਪ ਨਹੀਂ ਆਉਣਾ।
ਪੈਪ ਤਾਂ ਚੱਲ ਮੈਂ ਉੱਤੇ ਚੱਕ ਲਊਂ, ਥੱਲੇ ਆਊਂਗਾ। ਇਹ ਤੇ ਮਿਲਣਾ ਨਹੀਂ ਮੈਨੂੰ ਵਾਲੇ ਤੇ
ਹਾਂ ਬਾਈ ਰੋਪੜ ਸਮਾਨ ਲੈਣਾ ਹੈ ਬਾਈ, ਲੱਗੂਗਾ ਹੁਣ।
ਹਾਂਜੀ, ਰੋਪੜ। ਹੂੰ, ਹਾਂ ਹਾਂ, ਲਾ ਦਈਏ।
ਠੀਕ ਹੈ।
ਹਵਾ ਨਹੀਂ ਆਉਂਦੀ ਭਾਈ ਪਾਣੀ ਨੂੰ ਕਹਿੰਦੇ।
ਬਿੰਦਰ ਬਾਈ ਨਾਲ ਦੇ ਬੂਟੇ ਮੈਂ ਕਹਿੰਦਾ ਉੱਥੇ ਪੱਤੇ ਚੜਨ ਲੱਗ ਜਾਣੇ, ਪਾਣੀ ਬਹੁਤ ਟਾਈਮ।
ਨਾ,
ਹਾਂ
ਉਹ ਚੱਲ ਚੱਲ ਲਾਉਂਦੇ ਆ ਇਹ।
ਤੇਰਾ ਮੀਂਹ ਦੱਸਿਆ ਵਾ।
ਬੂਟੇ ਬੜੇ ਆ। ਨਹੀਂ ਹੋ ਜੂ ਹੁਣ ਅੱਜ ਲੱਗ ਜੂ ਪਤਾ ਗੇਟ ਜੇ ਮੈਂ ਕਹਾਂ ਫੇ ਬਜਰੀ ਪਾ ਕੇ ਦੋ ਦਿਨ।
ਹਾਂ ਹਾਂ, ਪਰ ਚੱਲ ਪਊ, ਖੜੀ ਹੋ ਗਈ ਹੁੰਦੀ।
ਨਾ ਨਾ ਬਜਰੀ ਪਾ ਕੇ ਦੋ ਦਿਨ ਲੰਘਾਉਂਗੇ ਸੁੱਕਣੇ ਨੂੰ।
ਹਾਂ ਹਾਂ।
ਇੱਥੇ ਸਾਲਾ ਲਾਉਂਗੇ ਹੁਣ।
ਆਹੋ।